ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਬਾਈ ਦਾ ਘਰ ਬਿਲਕੁਲ ਹਾਈਵੇ ਦੇ ਨਾਲ ਰਹਿ ਜਾਂਦਾ ਜੀ, ਹਾਈਵੇ ਲੰਘਦਾ ਨਾਲ ਦੀ। ਅੱਜ ਦੀ ਵੀਡੀਓ 'ਚ ਇੱਕ ਨਗ ਆ ਜੀ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਸੀਰ ਸਿੰਘ ਜੀ, ਪਿੰਡ ਡਾਲਾ ਤੇ ਜ਼ਿਲ੍ਹਾ ਤੇ ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
8872243740।
ਠੀਕ ਆ ਬਾਈ, ਘਰ ਦੀ ਗਾਈ ਆ ਜੀ?
ਹਾਂਜੀ, ਘਰ ਦੀ ਜੀ।
ਸੂਆ ਕਿੰਨਵਾਂ ਸੂੰਦੀ ਹੈ?
ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਹੈ। ਸਮਾਂ ਕਿੰਨਾ ਲਊਗੀ?
ਸਮਾਂ ਵੀਰੇ 6 ਤਰੀਕ ਨੂੰ ਦਿਨ ਪੂਰੇ ਆ।
ਅੱਜ ਤਰੀਕ ਹੋ ਗਈ 31, 6 ਦਿਨ ਦੰਦੋਂ ਚੈੱਕ ਕੀਤੀ ਆ ਬਾਈ?
31, ਹਾਂਜੀ। 6 ਦਿਨ ਬਾਕੀ ਆ। ਹਾਂਜੀ, ਦੰਦੋਂ 6 ਦੰਦ ਆ ਜੀ।
ਮੂੰਹ ਤੋਂ 6 ਦੰਦ ਆ, ਠੀਕ ਆ ਬਾਈ। ਪਹਿਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਇਹ ਵੀਰੇ 12-13 ਕਿਲੋ ਦੁੱਧ ਚੋਇਆ ਜੀ।
ਆਪਣਾ ਚੋਇਆ ਜਾਊ ਪਲੱਸ ਬਾਈ?
ਚੋਇਆ ਘਰ। ਹਾਂਜੀ, ਯਰਕਰ ਦਾ ਕਿਨੋਂ ਤਾਂ ਪਹਿਲੇ ਸੂਏ ਸੀ ਯਰਕਰ, ਹੁਣ ਦੂਜਾ ਸੂਆ ਸੂਣਾ।
ਬਾਕੀ ਚੰਗੀ ਸੰਭੀ ਥਣਾ ਦੀ ਡਨ ਆ ਜੀ?
ਹਾਂਜੀ, ਸਾਫ ਸੀਲ ਸਾਊ ਪੂਰੀ ਹੈ। ਪੂਰੀ।
ਤੋਰ ਕੇ ਦਿਖਾ ਦਈਏ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ, ਮੂੰਹ ਤੋਂ 6 ਦੰਦ ਆ ਜੀ। ਸਮਾਂ ਡੇਟ ਮੁਤਾਬਕ 6 ਦਿਨ ਪਏ ਆ ਜੀ। ਬਾਕੀ ਇੱਕ ਅੱਧਾ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਵਜਨ ਚੰਗਾ ਜੀ, ਹਾਈਟ ਨਾਰਮਲ ਆ ਜਾਂਦੀ ਹੈ ਜਿੰਨੀ ਕੁ ਕ੍ਰੋਸ ਗਾਵਾਂ ਦੀ ਹੁੰਦੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਫੇਸ ਕੁਆਲਿਟੀ ਸੋਹਣੀ ਆ। ਥਣ ਨੇੜੇ ਤੋਂ ਚੈੱਕ ਕਰ ਲਓ। ਬਾਈ ਕਹਿੰਦਾ 12 ਕੁ ਕਿਲੋ ਆਪਣਾ ਪਿਛਲੇ ਸੂਏ ਚੋਇਆ ਵਾ ਜੀ। ਐਤਕੀਂ ਯਾਰ ਉਮੀਦ ਪਲੱਸ ਦੀ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ। ਵਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ। ਫੋਟ ਸ਼ਾਂਕ ਭੋਰਾ ਵੀ ਨਹੀਂ ਜੀ। ਬਾਕੀ ਸੀਲ ਸਲੱਗ ਤੁਹਾਡੇ ਸਾਹਮਣੇ ਆ ਜੀ। ਢਿੱਲ ਢੁੱਲ ਬਹੁਤ ਪਈ, ਹਵਾਨਾ ਖਿੱਚ ਕੇ ਦਿਖਾ ਦੀ ਵੀਰੇ। ਲਓ ਜੀ, ਚੈੱਕ ਕਰੋ। ਤੇ ਡਿਮਾਂਡ ਵੀਰੇ ਦੀ?
ਡਿਮਾਂਡ 49,000 ਰੁਪਏ।
ਹੋ ਜੂ ਮਾਣ ਤਾਨ?
ਹਾਂਜੀ, ਹਾਂਜੀ।
ਠੀਕ ਹੈ ਜੀ, 49,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। 2 ਨੰਬਰ ਵੀਰੇ, ਇਹ ਕਿਹੜੀ ਬਰੀਡ ਆ ਵੀਰੇ?
ਬੀਗਲ ਆ ਵੀਰੇ।
ਬੀਗਲ ਜੀ, ਠੀਕ ਆ। ਉਮਰ ਬੱਚੇ ਦੀ ਕਿੰਨੀ ਕੁ?
ਇਹ 2 ਸਾਲ ਤੇ 10 ਮਹੀਨਿਆਂ ਦੀ ਹੈ ਜੀ।
2 ਸਾਲ ਤੇ 10 ਮਹੀਨਿਆਂ ਦੀ ਉਮਰ।
ਇਹ ਦੋ ਵਾਰੀ ਸੂਆ ਲਿਆ ਵਾ ਇਹਨਾਂ ਦਾ।
ਦੋ ਸੂਏ ਸੂਈ ਵੀ ਹੈ ਜੀ।
ਹਾਂਜੀ, ਹੁਣ ਇਹ ਕੇਅਰ ਨਹੀਂ ਹੁੰਦੀ ਕਰਕੇ ਨਾ ਤਾਂ ਹੀ ਦੇਣੀ ਹੈ।
ਇਹਨਾਂ ਦੀ ਹਾਈਟ ਐਡੀ ਕੀ ਰਹਿੰਦੀ ਹੁੰਦੀ ਹੈ?
ਨਾਰਮਲ ਹਾਈਟ ਰਹਿੰਦੀ ਹੈ।
ਠੀਕ ਆ, ਬਾਕੀ ਤੁਹਾਨੂੰ ਦਿਖਾ ਦਿੰਨੇ। ਇਸ ਵਕਤ ਗੱਭਣ ਤਾਂ ਨਹੀਂ ਜੀ?
ਨਹੀਂ, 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 ਇਹ ਮਾਰਕਿੰਗ ਪ੍ਰੋਪਰ ਹੈ ਇਹਦੀ ਪੂਰੀ।
ਠੀਕ ਆ ਜੀ, ਬਾਕੀ ਕੁਆਲਿਟੀ ਜਿਹੜੇ ਵੀ ਬਰੀਡ ਦਾ ਕੰਮ ਕਰਦੇ ਹੋਣਗੇ ਪਰਖ ਉਹਨਾਂ ਨੂੰ ਹੋਊਗੀ ਜੀ। ਦੋ ਸੂਏ ਬਾਈ ਦੱਸਦਾ ਕਿ ਸੂਈ ਵੀ ਹੈ ਜੀ, ਤੇ ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀਰੇ ਕੋਈ ਸਾਂਭਣ ਵਾਲਾ ਬੰਦਾ ਹੋਵੇ, 5000 ਦੀ ਦੇ ਦਾਂਗੇ ਆਪਾਂ।
ਠੀਕ ਹੈ, ਕੋਈ ਸਾਂਭਣ ਵਾਲਾ, ਸੇਵਾ ਵਾਲਾ ਹੋਵੇ, ਠੀਕ ਹੈ ਜੀ।
ਸੇਵਾ ਵਾਲਾ ਹੋਵੇ ਬੰਦਾ।
ਜੇ ਕੋਈ ਸਾਂਭਣ ਵਾਲਾ ਵੀਰ ਹੋਇਆ ਬਾਈ ਕਹਿੰਦਾ 5000 ਦੀ ਦੇ ਦਾਂਗੇ। ਨੰਬਰ ਸਕਰੀਨ ਤੇ ਚੱਲੂਗਾ।